ਅਸਲੀ ਭਗਤੀ ਹੈ ਗੁਰੂ ਦੀ ਮੱਤ ਲੈਣੀ, ਗੁਰੂ ਜੀ ਦੀ ਸਿੱਖਿਆ ਨੂੰ ਸਮਝਣਾ, ਪ੍ਰਾਪਤ ਕਰਨਾ, ਫਿਰ ਉਹਦੇ ਤੇ ਚੱਲਣਾ। ਜਿਹੜੇ ਚੱਲੇ ਨੇ ਕਹਿੰਦੇ ਹਨੇਰਾ ਮਿਟ ਗਿਆ। ਸੱਜਣ ਠੱਗ ਨੇ ਇੱਕੋ ਸ਼ਬਦ ਸੁਣਿਆ ਗੁਰੂ ਸਾਹਿਬ ਤੋਂ ਬੈਠ ਕੇ, ਇੱਕ ਮੁਲਾਕਾਤ ਹੈ, 2-4 ਘੰਟੇ ਬੈਠੇ ਹੋਣਗੇ ਮਹਾਰਾਜ, ਉਹਦੀ ਜ਼ਿੰਦਗੀ ਬਦਲ ਗਈ, ਜੀਵਨ ਬਦਲ ਗਿਆ। ਰਾਖਸ਼ ਸੀ ਉਹ, ਹੈਵਾਨ ਸੀ, ਸ਼ੈਤਾਨ ਸੀ, ਕਮਾਲ ਦੀ ਗੱਲ, ਉਹ ਬੰਦਾ ਦੇਵਤਾ ਬਣ ਗਿਆ ਇੱਕ ਸ਼ਬਦ ਨਾਲ। ਹਨੇਰਾ ਸੀ ਉਹਨੂੰ ਭਟਕਾ ਰਿਹਾ ਸੀ। ਕੀ ਭਟਕਿਆ ਹੋਇਆ ਸੀ? ਵੀ ਲੋਕਾਂ ਨੂੰ ਲੁੱਟ ਰਿਹਾ ਸੀ। ਪੈਸੇ ਪਿੱਛੇ ਮਨ 'ਚ ਬੇਈਮਾਨੀ ਆ ਗਈ, ਲਾਲਚ ਆ ਗਿਆ, ਰਾਹੀਆਂ ਨੂੰ ਲੁੱਟ ਲੈਂਦਾ, ਮਾਰ ਵੀ ਦਿੰਦਾ, ਖਪਾ ਦਿੰਦਾ। ਪਰ ਜਿਸ ਦਿਨ ਗੁਰੂ ਸਾਹਿਬ ਨੇ ਅਸਲੀ ਤਸਵੀਰ ਵਿਖਾਈ, ਮਨ ਦਾ ਨੈਣ ਦੇ ਤਿਮਰ ਮਿਟ ਗਏ, ਹਨੇਰਾ ਮਿਟ ਗਿਆ ਤੇ ਅਸਲੀ ਅਰਥਾਂ ਵਿੱਚ ਸੱਜਣ ਬਣ ਗਿਆ। ਇਸੇ ਤਰ੍ਹਾਂ ਇਹ ਗੁਰੂ ਕੀ ਮੱਤ ਸਾਰੇ ਪਾਸੇ ਪ੍ਰਗਾਸ ਕਰਦੀ ਹੈ। ਖੈਰ ਆਪਾਂ ਅੱਗੇ ਚੱਲੀਏ ਤਾਂ ਗੁਰੂ ਕਹਿੰਦੇ ਜਿਹੜੇ ਗੁਰੂ ਕੀ ਮੱਤ ਨੂੰ ਧਾਰਨ ਕਰਦੇ ਨੇ ਉਹਨਾਂ ਦੇ ਅੰਦਰ ਦਾ ਹਨੇਰਾ ਮਿਟਦਾ ਹੈ। ਜਿਹ ਸਤਿਗੁਰ ਸਿਮਰੰਥ ਹਿਰਦੈ ਹਰ ਨਾਮ ਦਿਨੋਂ ਦਿਨ। ਜੇ ਤੁਹਾਨੂੰ ਸਹੀ ਸੁਣਿਆ ਹੋਵੇ, ਇੱਥੇ ਥੱਥਾ ਬੋਲਿਆ ਗਿਆ, ਸਿਮਰੰਤ ਨਹੀਂ ਹੈ, ਸਿਮਰੰਥ, ਥੱਥੇ ਨਾਲ ਸਿਮਰੰਥ, ਅਰਥ ਉਹੀ ਹੈ। ਜਿਹੜੇ ਸਤਿਗੁਰੂ ਨੂੰ ਸਿਮਰਦੇ ਨੇ, ਸਤਿਗੁਰੂ ਦੇ ਮੱਤ ਨੂੰ ਆਪਣੀ ਸਿਮਰਤੀ ਵਿੱਚ ਲੈ ਆਉਂਦੇ ਨੇ, ਆਪਣੇ ਅੰਦਰ ਵਸਾ ਲੈਂਦੇ ਨੇ, ਉਹਨਾਂ ਦੇ ਅੰਦਰ ਹੋਰ ਕੀ ਬਖਸ਼ਿਸ਼ ਹੁੰਦੀ ਹੈ? ਕਹਿੰਦੇ ਹਿਰਦੈ ਹਰ ਨਾਮ ਦਿਨੋਂ ਦਿਨ। ਉਹਨਾਂ ਦੇ ਹਿਰਦੇ ਦੇ ਅੰਦਰ ਰੱਬੀ ਗਿਆਨ ਦਾ ਪ੍ਰਗਾਸ ਵਧਣ ਲੱਗ ਜਾਂਦਾ ਹੈ। ਉਹ ਸਿਆਣੇ ਤੋਂ ਮਹਾ ਸਿਆਣੇ ਹੋ ਜਾਂਦੇ ਨੇ, ਸੇਵਾਦਾਰ ਤੋਂ ਵੱਡੇ ਸੇਵਾਦਾਰ ਬਣ ਜਾਂਦੇ ਨੇ, ਛੋਟੇ ਛੋਟੇ ਗੁਣਾਂ ਤੋਂ ਵੱਡੇ ਗੁਣਵਾਨ ਬਣ ਜਾਂਦੇ ਨੇ, ਚੰਗੇ ਕੰਮ ਕਰਦਿਆਂ ਕਰਦਿਆਂ ਬਹੁਤ ਚੰਗੇ ਬਣ ਜਾਂਦੇ ਨੇ, ਨਾਮ ਦੀ ਵਡਾਈ ਮਿਲ ਜਾਂਦੀ ਉਹਨਾਂ ਨੂੰ। ਦਿਨੈ ਦਿਨ ਦਾ ਅਰਥ ਹੈ ਇਹ ਗੁਰੂ ਦੀ ਮੱਤ, ਰੱਬੀ ਪ੍ਰਗਾਸ, ਰੱਬੀ ਕਿਰਪਾ ਉਹਨਾਂ ਦੇ ਹਿਰਦੇ ਵਿੱਚ ਵਧਣ ਲੱਗ ਜਾਂਦੀ ਹੈ, ਚਾਨਣ ਵਧਣ ਲੱਗ ਜਾਂਦਾ ਹੈ, ਪ੍ਰਗਾਸ ਵਧਣ ਲੱਗ ਜਾਂਦਾ ਹੈ, ਜਾਂ ਕਿਰਪਾ ਵਧਣ ਲੱਗ ਜਾਂਦੀ ਹੈ। ਹਿਰਦੈ ਹਰ ਨਾਮ ਦਿਨੋਂ ਦਿਨ। ਦੂਣੀ ਚੌਣੀ ਦੇ ਵਡਿਆਈ, ਗੁਰੂ ਇੰਨੀ ਕਿਰਪਾ ਕਰਦੇ ਆ, ਨਾਮ ਦੀ ਵਡਿਆਈ ਦੁੱਗਣੀ ਚੌਗਣੀ ਹੋ ਕੇ ਮਿਲਦੀ ਹੈ। ਹਰ ਗੱਲ ਧਿਆਨ ਵਿੱਚ ਰੱਖਿਓ, ਹਿਰਦੇ ਦੀ ਗੱਲ ਆ ਰਹੀ ਹੈ, ਹਿਰਦੇ ਦੀ ਭਾਵ ਮਨ ਦੀ ਗੱਲ। ਅਗਲਾ ਸ਼ਬਦ, ਜੇ ਸਤਿਗੁਰ ਸਿਮਰੰਤ ਜੀ ਕੀ ਤਪਤ ਮਿਟਾਵੈ। ਸਾਰੇ ਸੰਸਾਰ ਦੀ ਸਮੱਸਿਆ, ਜਾਂ ਇਹ ਕਹਿ ਲਓ ਸਾਰੇ ਸੰਸਾਰ ਦੀਆਂ ਲੜਾਈਆਂ ਦੀ ਜੜ ਕੀ ਹੈ? ਬੰਦੇ ਦੇ ਅੰਦਰ ਦੀ ਤਪਸ਼। ਤਪਤ, ਤਪਤ ਦਾ ਅਰਥ ਹੈ ਤਪਸ਼, ਅੰਦਰ ਦੀ ਅੱਗ। ਇੱਕ ਅੱਗ ਹੈ ਸਾਡੇ ਪੇਟ ਦੀ ਅੱਗ, ਜਿਹਨੂੰ ਕਹਿੰਦੇ ਆ ਭੁੱਖ, ਭੋਜਨ ਦੀ ਅੱਗ। ਉਹ ਸਾਰੇ ਸੰਸਾਰ ਲਈ ਲੋੜੀਂਦੀ ਹੈ, ਉਹ ਭੋਜਨ ਨਾਲ ਮਿਟਦੀ ਹੈ, ਬੁਝਦੀ ਹੈ। ਇਹ ਤੋਂ ਇਲਾਵਾ ਇੱਕ ਅੱਗ ਹੈ ਸਾਡੇ ਮਨ ਦੀ ਅੱਗ। ਮਨ ਦੇ ਵਿੱਚ ਅੱਗ ਇੱਕ ਨਹੀਂ, ਮਨ ਦੀਆਂ ਅੱਗਾਂ ਕਈ ਤਰ੍ਹਾਂ ਦੀਆਂ ਨੇ।
ਮਨ ਅੰਦਰ ਕਾਮ ਦੀ ਅਗਨੀ ਹੈ, ਕ੍ਰੋਧ ਦੀ ਅਗਨੀ ਹੈ, ਲੋਭ ਮੋਹ ਹੰਕਾਰ, ਇਹ ਸਾਰੀਆਂ ਅੱਗਾਂ ਨੇ। ਫਿਰ ਅੱਗੇ ਈਰਖਾ ਦੀ ਅੱਗ, ਨਿੰਦਾ ਦੀ ਅੱਗ, ਚੁਗਲੀ ਦੀ ਅੱਗ, ਬੇਈਮਾਨੀ ਦੀ ਅੱਗ, ਠੱਗੀ ਠੋਰੀ, ਈਰਖਾ, ਤ੍ਰਿਸ਼ਨਾ, ਸਾੜਾ, ਹਰ ਤਰ੍ਹਾਂ ਦੀ ਅੱਗ, ਬੜੀ ਅੱਗ ਹੈ। ਔਰ ਸਾਰੀਆਂ ਅੱਗਾਂ, ਅੱਗ ਤੇ ਕੋਈ ਵੀ ਖਤਰਨਾਕ ਹੈ। ਹੁਣ ਅੱਗ ਦਾ ਇੱਕ ਸੁਭਾਅ ਹੈ, ਇਹ ਜਿੱਥੇ ਲੱਗੇਗੀ ਸਾੜੇਗੀ, ਇਹ ਸਾੜਦੀ ਹੈ। ਪਰ ਜੇ ਅੱਗ ਨੂੰ ਤਰਤੀਬ ਦੇ ਦਿੱਤੀ ਜਾਏ, ਕੋਈ ਡਾਇਰੈਕਸ਼ਨ ਦੇ ਦਿੱਤੀ ਜਾਏ, ਅੱਗ ਚੁੱਲ੍ਹੇ ਦੇ ਵਿੱਚ ਬਲਦੀ ਹੈ ਤੇ ਸੰਸਾਰ ਦਾ ਭਲਾ ਕਰਦੀ ਹੈ, ਭੋਜਨ ਤਿਆਰ ਕਰਦੀ ਹੈ, ਪ੍ਰਸ਼ਾਦੇ ਤਿਆਰ ਕਰਦੀ ਹੈ, ਜਿਹਦੇ ਨਾਲ ਸਾਡੀ ਭੁੱਖ ਮਿਟਦੀ ਹੈ। ਕਿਉਂ? ਅੱਗ ਨੂੰ ਅਸੀਂ ਡਾਇਰੈਕਸ਼ਨ ਦੇ ਦਿੱਤੀ, ਅੱਗ ਨੂੰ ਕੰਟਰੋਲ ਕਰ ਲਿਆ। ਪਰ ਜੇ ਅੱਗ ਚੁੱਲ੍ਹੇ ਤੋਂ ਬਾਹਰ ਹੋ ਕੇ ਲੱਗੇ, ਅੱਗ ਜੰਗਲ ਵਿੱਚ ਲੱਗ ਜਾਏ, ਅੱਗ ਘਰਾਂ ਵਿੱਚ ਲੱਗ ਜਾਏ, ਆਊਟ ਆਫ ਕੰਟਰੋਲ ਹੋ ਜਾਏ, ਫਿਰ ਕੀ ਕਰਦੀ ਹੈ? ਫਿਰ ਸਾੜ ਕੇ ਤਬਾਹੀ ਮਚਾਉਂਦੀ ਹੈ। ਇਹੀ ਕੁਝ ਹੁੰਦਾ ਨਾ। ਇਸੇ ਤਰ੍ਹਾਂ ਪਾਣੀ ਨੂੰ ਵੀ ਸਮਝੋ, ਪਾਣੀ ਮਰਿਆਦਾ ਦੇ ਵਿੱਚ ਹੈ, ਪਾਣੀ ਨਹਿਰਾਂ ਦੇ ਵਿੱਚ ਚੱਲ ਰਿਹਾ, ਕਿਨਾਰਿਆਂ ਦੇ ਵਿੱਚ ਚੱਲ ਰਿਹਾ, ਟੂਟੀਆਂ ਦੇ ਵਿੱਚ ਚੱਲ ਰਿਹਾ, ਨਲਾਂ ਦੇ ਵਿੱਚ ਚੱਲ ਰਿਹਾ, ਪਾਣੀ ਜੀਵਨ ਦੇ ਰਿਹਾ। ਪਾਣੀ ਨਾਲ ਫਸਲਾਂ ਉਪਜਾਊ ਹੁੰਦੀਆਂ ਨੇ। ਪਾਣੀ ਬਨਸਪਤੀ ਨੂੰ ਲਾਉਂਦੇ ਹਾਂ, ਖੇਤੀਬਾੜੀ ਨੂੰ ਲਾਉਂਦੇ ਹੋ, ਫੁਲਵਾੜੀਆਂ ਨੂੰ ਲਾਉਂਦੇ ਹੋ, ਪਾਣੀ ਪੀਂਦੇ ਹਾਂ, ਕਿਉਂਕਿ ਮਰਿਆਦਾ ਵਿੱਚ ਹੈ, ਕਿਨਾਰਿਆਂ ਦੇ ਵਿੱਚ ਚੱਲ ਰਿਹਾ, ਇੱਕ ਬੰਧਨ ਦੇ ਵਿੱਚ ਚੱਲ ਰਿਹਾ। ਪਰ ਜਦੋਂ ਪਾਣੀ ਕਿਨਾਰੇ ਤੋੜ ਕੇ ਵਗਦਾ, ਉਦੋਂ ਹੜ੍ਹ ਆ ਜਾਂਦੇ ਨੇ, ਉਹ ਪਰਿਵਾਰ ਬਣਦੇ ਨੇ, ਬੱਚੇ। ਮਰਿਆਦਾ ਤੋੜ ਜਾਏ ਤੇ ਕਤਲ ਤੱਕ ਕਰ ਦਿੰਦਾ ਹੈ, ਮਰਿਆਦਾ ਤੋੜਦਾ ਰਿਸ਼ਤੇ ਕਲੰਕਿਤ ਕਰ ਦਿੰਦਾ ਹੈ। ਇਸੇ ਤਰ੍ਹਾਂ ਕ੍ਰੋਧ ਹੈ। ਕ੍ਰੋਧ ਨੂੰ ਕੇਵਲ ਜੰਗ ਦੇ ਮੈਦਾਨ 'ਚ ਵਰਤਿਆ ਜਾਏ ਤੇ ਦੁਸ਼ਮਣ ਨੂੰ ਰੋਕਦਾ ਹੈ, ਆਪਣੇ ਦੇਸ਼ ਦੀ, ਆਪਣੇ ਪਰਿਵਾਰ ਦੀ, ਧਰਮ ਦੀ, ਕੌਮ ਦੀ ਰੱਖਿਆ ਕਰਦਾ ਹੈ। ਪਰ ਜੇ ਕ੍ਰੋਧ ਮਰਿਆਦਾ ਤੋਂ ਬਾਹਰ ਹੋ ਕੇ ਵਰਤਿਆ ਜਾਏਗਾ ਤੇ ਘਰ ਦੇ ਵਿੱਚ ਹੀ ਕਲੇਸ਼ ਪਾ ਕੇ ਭਰਾ ਦਾ ਵੀ ਕਤਲ ਕਰ ਦਿੰਦਾ, ਪਿਓ ਦਾ ਵੀ ਕਤਲ ਕਰ ਦਿੰਦਾ, ਮਾਂ ਨੂੰ ਵੀ ਕਤਲ ਕਰ ਦਿੰਦਾ। ਗੱਲ ਮਰਿਆਦਾ ਦੀ ਸੀ। ਮਹਾਰਾਜ ਨੇ ਮਰਿਆਦਾ ਬਖਸ਼ੀ ਸਾਨੂੰ। ਕਹਿੰਦੇ ਹੁਣ ਜੇ ਇਹਨੂੰ ਆਪਣੀ ਜ਼ਿੰਦਗੀ ਦੇ ਅੰਦਰ ਜਿਹੜੀ ਤਪਸ਼ ਹੈ ਨਾ, ਹੀਟ ਦੇਖੋ ਸਾਨੂੰ ਸਾਰਿਆਂ ਨੂੰ ਚਾਹੀਦੀ ਹੈ। ਸੂਰਜ ਦੇ ਵਿੱਚ ਹੀਟ ਨਾ ਹੋਵੇ ਜਾਂ ਹੀਟ ਸਾਨੂੰ ਨਾ ਮਿਲੇ, ਜੀਵਨ ਨਹੀਂ ਹੋ ਸਕਦਾ। ਪਰ ਜੇ ਓਵਰਹੀਟ ਹੋ ਜਾਏ, ਟੈਂਪਰੇਚਰ 30 ਪਲੱਸ ਟੱਪ ਜਾਂਦਾ ਤੇ ਕੀ ਹਾਲਾਤ ਬਣਦੇ ਨੇ? 50% ਤੱਕ ਅਸੀਂ ਸਹਿ ਲੈਂਦੇ ਹਾਂ, ਚਲੋ ਔਖੇ ਹੋ ਕੇ ਸਹਿੰਦੇ ਹਾਂ, 30 ਤਾਂ ਜ਼ਰੂਰੀ ਹੈ, 50 ਤੱਕ ਆਪਾਂ ਸਹਿ ਲੈਂਦੇ ਹਾਂ, ਮੈਂ ਭਾਰਤ ਦੇ ਹਿਸਾਬ ਨਾਲ ਗੱਲ ਕਰ ਰਿਹਾ। ਪਰ ਜਦੋਂ ਉੱਥੋਂ 50 ਟੱਪ ਜਾਂਦਾ, ਬੰਦੇ ਮਰਨ ਲੱਗ ਜਾਂਦੇ ਨੇ। ਹਰੇਕ ਚੀਜ਼ ਲਿਮਟ ਵਿੱਚ ਜ਼ਰੂਰੀ ਹੈ। ਇਸੇ ਤਰ੍ਹਾਂ ਇਹ ਵਿਕਾਰ ਜਿਹੜੇ ਨੇ ਨਾ, ਅਸਲ ਵਿੱਚ ਇਹਨਾਂ ਨੂੰ ਅਸੀਂ ਵਿਗਾੜ ਅਸੀਂ ਪਾਇਆ ਹੈ। ਹੁਣ ਗੁਰੂ ਸਾਹਿਬ ਕਹਿੰਦੇ ਨੇ ਵੀ ਜੇ ਇਹ ਹੁਣ ਤੈਨੂੰ ਸਤਾ ਰਹੇ ਨੇ, ਇਹ ਓਵਰ ਚਲੇ ਗਏ ਨੇ, ਓਵਰ ਹੀਟ ਹੋ ਗਿਆ, ਵਿਕਾਰ ਓਵਰ ਹੀਟ ਹੋ ਗਏ, ਕਾਮ ਓਵਰ ਹੀਟ ਕਰ ਰਿਹਾ ਤੈਨੂੰ, ਕ੍ਰੋਧ ਓਵਰ ਹੀਟ ਕਰ ਰਿਹਾ, ਹੁਣ ਤੈਨੂੰ ਫਿਰ ਸਤਿਗੁਰੂ ਤੋਂ ਡਾਇਰੈਕਸ਼ਨ ਲੈਣ ਦੀ ਲੋੜ ਹੈ। ਮੈਂ ਇੱਕ ਹੋਰ ਬੇਨਤੀ ਕਰਦੇ ਹਾਂ, ਕਾਰਾਂ ਸਭ ਕੋਲ ਨੇ, ਕਾਰ ਕਿਵੇਂ ਚੱਲਦੀ ਹੈ ਜੀ? ਕਾਰ ਚੱਲਦੀ ਹੈ ਹੀਟ ਨਾਲ।
ਜੇ ਗੱਡੀ ਗਰਮ ਨਾ ਹੋਵੇ ਤੇ ਗੱਡੀ ਤੁਰਦੀ ਨਹੀਂ ਹੈ। ਗੱਡੀ ਦਾ ਇੰਜਣ ਦਾ ਗਰਮ ਹੋਣਾ ਬਹੁਤ ਜ਼ਰੂਰੀ ਹੈ, ਤਾਂ ਚੱਲੇਗਾ। ਪਰ ਜੇ ਓਵਰਹੀਟ ਹੋ ਜਾਏ ਗੱਡੀ ਤਾਂ ਵੀ ਰੁਕ ਜਾਏਗੀ, ਫਿਰ ਵੀ ਨਹੀਂ ਚੱਲੇਗੀ। ਇਸ ਲਈ ਇੱਕ ਮਰਿਆਦਾ, ਇਹਦਾ ਅਰਥ ਹੈ ਇੱਕ ਮਰਿਆਦਾ ਵਿੱਚ ਹਰ ਇੱਕ ਚੀਜ਼ ਜ਼ਰੂਰੀ ਹੈ। ਪਰ ਇੱਥੇ ਗੱਲ ਹੈ ਵੀ ਜਦੋਂ ਮਰਿਆਦਾ ਟੱਪ ਗਏ, ਸਭ ਕੁਝ ਓਵਰ ਹੋ ਜਾਏ ਨਾ, ਉਹ ਨੁਕਸਾਨ ਕਰਦਾ ਹੈ। ਜਿਹਨੂੰ ਕਹਿੰਦੇ ਨੇ ਅੱਤ ਜਿਹੜੀ ਹੁੰਦੀ ਹੈ ਕਿਸੇ ਵੀ ਚੀਜ਼ ਦੀ ਮਾੜੀ ਹੈ। ਉੱਥੇ ਮਹਾਰਾਜ ਕਹਿ ਰਹੇ ਨੇ ਜਿਹੜੀ ਤਪਸ਼ ਸਾਡੇ ਮਨਾਂ ਨੂੰ, ਹਿਰਦਿਆਂ ਨੂੰ ਸਾੜ ਰਹੀ ਹੈ, ਤਪਸ਼ ਨਾਲ ਸਾਰੇ ਜਦੋਂ ਤਪਸ਼ ਵੱਧਦੀ ਹੈ ਨਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਈਰਖਾ ਨਿੰਦਾ ਚੁਗਲੀ ਠੱਗੀ ਠੋਰੀ ਬੇਈਮਾਨੀ ਛਲ ਕਪਟ ਧੋਖੇ ਫਰੇਬ ਕਰਪਸ਼ਨ, ਉਦੋਂ ਸਮਾਜ, ਦੁਨੀਆ, ਧਰਮ, ਰਾਜਨੀਤੀ ਸਾਰੇ ਖਤਰੇ 'ਚ ਆ ਜਾਂਦੇ ਨੇ। ਔਰ ਮੈਂ ਬੇਨਤੀ ਕਰਾਂ, ਜੇ ਹਰ ਤਰ੍ਹਾਂ ਦੀ ਤਪਸ਼ ਸੰਸਾਰ 'ਚ ਚੱਲ ਰਹੀ ਹੈ, ਅੰਦਰ ਤਪੇ ਹੋਏ ਨੇ ਸਾਡੇ। ਜੇ ਕੋਈ ਬੰਦਾ ਕਿਸੇ ਨੂੰ ਅੱਗ ਲਾ ਕੇ ਸਾੜ ਰਿਹਾ, ਮਾਰ ਰਿਹਾ, ਫੂਕ ਰਿਹਾ, ਤਾਂ ਉਹ ਅੱਗ ਉਹਨੇ ਬਾਅਦ ਵਿੱਚ ਲਾਈ ਹੈ, ਪਹਿਲਾਂ ਅੱਗ ਉਹਦੇ ਆਪਣੇ ਅੰਦਰ ਲੱਗੀ ਹੈ। ਪਹਿਲਾਂ ਅੱਗ ਅੰਦਰ ਲੱਗੇਗੀ ਨਾ, ਅੱਗ ਦਾ ਖਿਆਲ ਆ ਗਿਆ, ਈਰਖਾ ਦੀ ਅੱਗ ਲੱਗੀ, ਨਫ਼ਰਤ ਦੀ ਅੱਗ ਲੱਗੀ, ਕਹਿੰਦਾ ਮੈਂ ਸਭ ਕੁਝ ਸਾੜ ਦੇਣਾ। 84 ਵਿੱਚ ਹੀ ਹੋਇਆ ਸਾਡੇ ਨਾਲ। 84 ਵਿੱਚ ਸਿੱਖਾਂ ਨੂੰ, ਘਰਾਂ ਨੂੰ, ਗੁਰਦੁਆਰੇ ਨੂੰ ਅੱਗ ਬਾਅਦ ਵਿੱਚ ਲੱਗੀ ਹੈ, ਪਹਿਲਾਂ ਅੱਗ ਕੁਰਸੀ ਤੇ ਬੈਠਣ ਵਾਲਿਆਂ ਦੇ ਮਨਾਂ ਦੇ ਅੰਦਰ ਲੱਗੀ ਸੀ। ਨਫ਼ਰਤ ਦੀ ਅੱਗ, ਈਰਖਾ ਦੀ ਅੱਗ, ਜੈਲਸੀ, ਨਹੀਂ ਬਰਦਾਸ਼ਤ ਹੋਏ ਸਿੱਖ। ਅੰਦਰ ਦੀ ਅੱਗ ਬਾਹਰ ਕਿੰਨਾ ਭਿਆਨਕ ਰੂਪ ਧਾਰਨ ਕਰ ਗਈ। 25,000 ਤੋਂ ਉੱਪਰ ਸਿੱਖ ਬੇਦੋਸ਼ੇ ਮਾਰੇ ਗਏ ਸਾਰੇ। ਅੱਗ, ਹੁਣ ਇਹ ਅੱਗ ਕਿੰਨੀ ਖਤਰਨਾਕ ਹੈ। ਤਾਂ ਮੈਂ ਬਾਰ-ਬਾਰ ਬੇਨਤੀ ਕਰਦਾ ਸਾਧ ਸੰਗਤ, ਗੁਰੂ ਸਾਹਿਬ ਨੇ ਮਨ ਤੇ ਫੋਕਸ ਕੀਤਾ। ਸਾਰੀਆਂ ਬੁਰਾਈਆਂ ਇੱਥੋਂ ਸ਼ੁਰੂ ਹੁੰਦੀਆਂ ਨੇ। ਮਨ ਇੰਨਾ ਤਾਕਤਵਰ ਹੈ, ਅਗਰ ਇਹ ਬੁਰੇ ਪਾਸੇ ਤੁਰ ਪਏ ਹੈਵਾਨ ਬਣ ਸਕਦਾ ਹੈ, ਅਗਰ ਚੰਗੇ ਪਾਸੇ ਗੁਰੂ ਵਾਲੇ ਪਾਸੇ ਤੁਰ ਪਏ ਮਨ ਭਗਵਾਨ ਬਣ ਸਕਦਾ ਹੈ। ਆਖੋ ਸਤਨਾਮ ਸ਼੍ਰੀ। ਭਗਵਾਨ ਵੀ ਇਹਨੇ ਬਣਨਾ ਹੈ, ਇਨਸਾਨ ਵੀ ਆਪਾਂ ਹੀ ਹਾਂ। ਇਨਸਾਨ ਤੇ ਸਾਰੇ ਹੀ ਹਾਂ, ਪਰ ਸਾਡੇ 'ਚ ਬਹੁਤੇ ਪਿੱਛੇ ਨੂੰ ਚੱਲ ਪੈਂਦੇ ਨੇ, ਉਹ ਸ਼ੈਤਾਨ, ਫਿਰ ਹੈਵਾਨ। ਕੋਈ ਭਾਗਾਂ ਵਾਲਾ ਅੱਗੇ ਨੂੰ ਤੁਰਦਾ, ਉਹ ਭਗਵਾਨ ਬਣਦਾ ਹੈ। ਇਹ ਸਾਡੇ ਤੇ ਡਿਪੈਂਡ ਅਸੀਂ ਬਣਨਾ ਕੀ ਹੈ। ਗੁਰੂ ਕਿਰਪਾ ਕਰਨ। ਮਹਾਰਾਜ ਕਹਿੰਦੇ ਜੀ ਕੀ ਤਪਤ ਮਿਟਾਵੈ। ਜੇ ਗੁਰ ਕੀ ਮੱਤ ਨੂੰ ਧਿਆਨ ਵਿੱਚ ਰੱਖੇਗਾ, ਸਿਮਰਤੀ ਵਿੱਚ ਰੱਖੇਗਾ, ਸਤਿਗੁਰ ਨੂੰ ਸਿਮਰੇਗਾ, ਤੇਰੇ ਅੰਦਰ ਦੀ ਤਪਸ਼ ਮਿਟ ਜਾਏਗੀ।